ਓ ਵੀਰ, ਨਾ ਇੰਨੀ ਸ਼ਰਾਬ ਪੀਆ ਕਰ। ਫੋਨ ਵੇਚਤਾ, ਗੱਡੀ ਵੇਚਤੀ ਆ, ਸਾਨੂੰ ਕਿਸੇ ਜੋਗਾ ਛੱਡਣਾ ਕਿ ਨਹੀਂ ਛੱਡਣਾ ਤੂੰ?
ਭਾਜੀ, ਤੁਹਾਡੇ ਭਰਾ ਨੇ ਨਾ ਸਰਕਾਰੀ ਲੋਨ ਲਿਆ ਸੀ, ਅਗਰ ਨਾ ਤਾਰਿਆ, ਇਹਨੂੰ ਤਾਂ ਕਿਸੇ ਨੇ ਚੁੱਕਣਾ ਨਹੀਂ, ਤੁਹਾਨੂੰ ਚੁੱਕ ਲੈਣਾ ਆ।
ਮਰ ਜਾਣਿਆ, ਗੱਡੀ ਤੱਕ ਸਹੀ ਸੀ, ਫੋਨ ਤੱਕ ਸਹੀ ਸੀ, ਹੁਣ ਤੂੰ ਲੋਨ ਵੀ ਲੈਣੇ ਸ਼ੁਰੂ ਕਰਤੇ ਆ। ਕਿੱਥੋਂ ਮੈਂ ਕਰਜ਼ਾ ਦਊਂਗਾ? ਕਿੱਥੋਂ ਕਰਜ਼ਾ ਦਊਂ ਤੇਰਾ ਮੈਂ?
ਭਾਜੀ, ਇਹਨਾਂ ਦਾ ਤਾਂ ਪਤਾ ਨਹੀਂ ਤੁਸੀਂ ਕਿੱਥੋਂ ਦੇਣਾ, ਆਹ ਦੇ ਦਿਓ ਤੁਸੀਂ।
ਸੱਤਿਆਨਾਸ ਹੋਏ ਤੇਰਾ ਕਿਤੇ।
ਧੰਨਵਾਦ ਭਾਈ, ਧੰਨਵਾਦ। ਆਉਣ ਜਾਣ ਦਾ ਖਰਚਾ ਨਹੀਂ ਦਓਗੇ ਮੈਨੂੰ?
ਭਾਜੀ, ਲੈ ਲਓ।
Thank you ਭਾਈ। ਵੀਰੇ, ਘੱਟ ਪੀਆ ਕਰ ਸ਼ਰਾਬ। ਨਾ ਪੀਓ ਸ਼ਰਾਬ, ਪਾਪਾ ਲੈ ਦੋ ਮੈਨੂੰ ਇੱਕ ਕਿਤਾਬ।
ਕਰਜ਼ਾ ਲਾਹੁੰਦਾ ਲਾਹੁੰਦਾ ਮਰ ਜਾਣਾ ਮੈਂ। ਵੇਖਾਂ ਭਲਾ ਕਿੰਨਾ ਕੁ ਆਇਆ ਵਾ। ਓਏ, ਇਹ ਤੇ ਆਪਣੇ ਗੁਆਂਢੀ ਦੀ ਚਿੱਠੀ ਆਪਾਂ ਨੂੰ ਦੇ ਗਿਆ। ਉਹ ਤੂੰ ਲੋਨ ਤੂੰ ਲਿਆ ਨਹੀਂ, ਬੋਲ ਤੇ ਦਿੰਦਾ ਘੱਟੋ ਘੱਟ, ਨਹੀਂ ਲਿਆ ਲੋਨ। ਓ ਵੀਰ। ਭੱਜ ਗਿਆ ਈ ਉਹ ਵੀ। ਰੱਖਾਂ ਪੜਿਆ, ਬੋਲ ਦਿੰਦਾ ਉਦੋਂ ਬੋਲ ਦਿੰਦਾ।
ਓ ਵੀਰੇ, ਓ ਮੇਰੀ ਮੰਮੀ ਨੇ ਭੇਜਿਆ, ਕਹਿੰਦਾ ਜਾ ਕੇ ਗਵਾਂਢੀਆਂ ਕੋਲੋਂ ਸਬਜ਼ੀ ਲੈ ਆ।
ਰੋਜ਼ ਸਬਜ਼ੀ ਲੈਣ ਆ ਜਾਂਦੇ ਆ, ਅਸੀਂ ਦੱਸ ਵੀ ਅਗਲੇ ਬੰਨੇ ਦੇਗਾਂ ਧਰੀਆਂ ਆ ਵੀ ਇਹਨਾਂ ਨੂੰ ਰੋਜ਼ ਸਬਜ਼ੀ ਦਈਏ। ਇਹਨੂੰ ਅੱਜ ਮੈਂ ਮਜ਼ਾ ਸਿਖਾਉਣਾ। ਵੀਰੇ, ਤੂੰ ਐਂ ਕਰ, ਅੱਜ ਭੁਰਜੀ ਧਰੋ ਤੁਸੀਂ ਆਪ।
ਵੀਰੇ, ਭੁਰਜੀ ਹੈਗੀ ਕਿੱਥੇ ਆ?
ਮੈਂ ਵੀਰੇ ਤੈਨੂੰ ਦਿੰਨਾ ਭੁਰਜੀ, ਸੋਹਣਾ ਬੜਾ ਤੜਕਾ ਲਾ ਕੇ ਸਾਰਾ ਟੱਬਰ ਭੁਰਜੀ ਖਾਓ ਅੱਜ।
ਅੱਜ ਭੁਰਜੀ ਖਾਵਾਂ।
ਓ ਭਰਾਵਾ, ਇਹ ਭੁਰਜੀ ਨਹੀਂ ਹੈਗੀ, ਇਹ ਘਾਹ ਹੈਗਾ ਵਾ। ਤੁਸੀਂ ਮਾਮਾ ਜਾਨਵਰ ਥੋੜੀ ਹੈਗੇ ਜੇ। ਉਲਟੀਆਂ ਕਰਦੇ ਫਿਰਨਗੇ ਮਾਮਾ ਖਾ ਕੇ।
ਕਰਨ ਦੇ, ਰੋਜ਼ ਸਬਜ਼ੀ ਲੈਣ ਆਏ ਤੇ ਕੀ ਗੱਲ, ਮੰਡੀ 'ਚ ਮੇਰਾ ਮਾਮਾ ਲੱਗਾ ਆ? ਰੋਜ਼ ਸਬਜ਼ੀ ਲੈ ਆਉਂਦਾ ਤਾਂ ਅਸੀਂ ਧਰ ਲੈਨੇ ਆਂ, ਅਸੀਂ ਵੀ ਮੁੱਲ ਹੀ ਲਿਆਉਂਦੇ ਆਂ। ਨਿਕਲ ਜਾ ਮੇਰੇ ਲਾਗੋਂ। ਖਾਣੇ ਖਾ ਲਾ, ਜਿੰਨਾ ਮਰਜ਼ੀ ਇੱਥੋਂ ਲੈ ਜਾਇਆ ਕਰ।
ਵੀਰਾ, ਪੱਤੇ ਪਾ ਲਾ ਯਾਰ, ਆਲੂ ਪਾ ਕੇ।
ਆ ਫੁੱਟਬਾਲ ਵੀ ਵਿੱਚ ਪਾ ਲਿਓ ਕੱਟ ਕੇ।
ਤੂੰ ਜੋ ਮਰਜ਼ੀ ਐ, ਤੂੰ ਜਨਾਨੀ ਦੇ ਥੱਲੇ ਲੱਗਾ। ਮੈਂ ਤੈਨੂੰ ਦੱਸਦਾ, ਤੂੰ ਸੱਚੀ ਥੱਲੇ ਲੱਗਾ ਜਨਾਨੀ ਦੇ।
ਓ ਭਰਾਵਾ, ਮੈਂ ਜਨਾਨੀ ਨੂੰ ਜਨਾਨੀ ਦੀ ਜਗ੍ਹਾ ਰੱਖਦਾ ਵਾਂ ਤੇ ਭਰਾ ਨੂੰ ਭਰਾ ਦੀ ਜਗ੍ਹਾ ਰੱਖਦਾ, ਮੈਂ ਦੋਵਾਂ ਦੀ ਰਿਸਪੈਕਟ ਕਰਦਾ ਵਾਂ।
ਬੀਬੀ, ਸਾਡਾ ਫੈਸਲਾ ਕਰੋ, ਇਹ ਬੰਦਾ ਜਨਾਨੀ ਦੇ ਥੱਲੇ ਲੱਗਾ, ਇਹ ਮੇਰੀ ਜਮਾਂ ਕਦਰ ਨਹੀਂ ਕਰਦਾ, ਤੀਵੀਂ ਦੇ ਥੱਲੇ ਲੱਗਾ ਇਹ।
ਮੈਂ ਤੁਹਾਡਾ ਫੈਸਲਾ ਕੀ ਕਰਾਂ? ਮੇਰੇ ਵਾਲਾ ਤਾਂ ਆਪ ਜਨਾਨੀ ਦੇ ਥੱਲੇ ਲੱਗਿਆ। ਜਾ, ਤੈਨੂੰ ਕਹਿ ਗਈ ਸੀ ਭਾਂਡੇ ਮਾਂਜ ਤੇ ਮੇਰੇ ਆਉਂਦੇ ਨੂੰ ਕੱਪੜੇ ਧੋ ਲੈ। ਜਾ, ਜਾ।
ਆਪਣੀ ਤਾਂ ਚਾਹ ਹੀ ਥੱਲੇ ਲੱਗੀ ਸੀ, ਇਹ ਤਾਂ ਸਾਰੇ ਹੀ ਥੱਲੇ ਲੱਗੇ ਹੋਏ ਆ, ਆ ਚੱਲੀਏ।
ਬੀਜੀ, ਆਏ ਗਏ ਅੱਗੇ ਨਾ ਬੋਲਿਆ ਕਰੋ, ਬੇਇੱਜ਼ਤੀ ਕਰਾਤੀ ਜੇ। ਮਾੜਾ ਮੋਟਾ ਰੋਹਬ ਗਲੀ 'ਚ ਹੈਗਾ ਸੀ, ਹੁਣ ਇਹਨਾਂ ਨੇ ਤਾਨੇ ਮਿਹਣੇ ਮਾਰਿਆ ਕਰਨੇ।
ਓਏ, ਆਹ ਫਰਿੱਜ ਦਾ ਦਰਵਾਜ਼ਾ ਜਿਹਾ ਠੀਕ ਕਰਾ ਛੱਡ ਚੰਗਾ।
ਫਰਿੱਜ ਤੇ ਚੰਗੀ ਭਲੀ ਆ ਯਾਰ। ਓ ਭਰਾਵਾ, ਤੇਰੀਆਂ ਹੱਡੀਆਂ ਜਵਾਬ ਦੇ ਗਈਆਂ, ਇਹ ਤਾਂ ਸਹੀ ਆ।
ਵੇ ਪੁੱਤ, ਘੁੱਟ ਪਾਣੀ ਪਿਆਈਂ।
ਓ ਦੇ ਦਿੰਨਾ ਤੈਨੂੰ ਪਾਣੀ, ਪਾਣੀ ਪਹਿਲੇ ਮੈਂ ਤੇ ਪੀ ਲਾਂ, ਤੈਨੂੰ ਆਪਣੀ ਭੈਣ ਦੀ ਮਾਤਾ।
ਓ ਕਿੱਦਾਂ ਵੀਰ? ਓ ਗੁਰੂਆ, ਤੂੰ ਯਾਰ ਮਦਰ ਡੇ ਵਾਲੇ ਦਿਨ ਵੀ ਜਿਹੜਾ ਸਟੇਟਸ ਪਾਇਆ ਸੀ ਨਾ, ਇੰਨਾ ਵਧੀਆ ਲੱਗਾ ਯਾਰ, ਬੜਾ ਇਮੋਸ਼ਨਲ ਸੀ ਯਾਰ।
ਵੇ ਮੈਨੂੰ ਵੀ ਦੱਸ ਕਿਹੜਾ ਸਟੇਟਸ?
ਓ ਭਰਾਵਾ, ਜਿਹੜਾ ਤੂੰ ਮਦਰ ਡੇ ਵਾਲੇ ਦਿਨ ਸਟੇਟਸ ਪਾਇਆ ਸੀ, ਮੇਰੇ ਤੇ ਰਿਸ਼ਤੇਦਾਰਾਂ ਨੇ ਬਹੁਤ ਪਸੰਦ ਕੀਤਾ ਵਾ।
ਸਾਰਿਆਂ ਨੇ ਕੀਤਾ ਪਸੰਦ ਯਾਰ।
ਵੇ ਕੰਜਰਾ, ਕਿਹੜਾ ਸਟੇਟਸ?
ਉਹ ਪਾਇਆ ਸੀ।
ਇੱਥੇ ਮਾਂ ਤੇਰੀ ਪਾਣੀ ਨੂੰ ਤਰਸਦੀ ਫਿਰਦੀ, ਤੂੰ ਸਟੇਟਸ ਪਾਏ ਸੀ ਮੇਰੇ। ਵਿਖਾਵੇ ਵਿਖਾਉਂਦੇ ਜੇ ਕੰਜਰੋ।